ਇਸ ਵੇਲੇ ਮੌਜੂਦ ਆ ਜੀ ਆਪਾਂ ਏਡੀਸੀ ਦਫ਼ਤਰ ਗੁਰਦਾਸਪੁਰ। ਸਾਡੇ ਮਾਨਯੋਗ ਏਡੀਸੀ ਸਾਹਿਬ ਮੰਗ ਪੱਤਰ ਲੈਂਦੇ ਹੋਏ ਯੂਨੀਅਨ ਤੋਂ। ਉਸ ਤੋਂ ਬਾਅਦ ਗੱਲ ਕਰਾਂਗੇ ਸਾਡੇ ਮਾਨਯੋਗ ਏਡੀਸੀ ਸਾਹਿਬ ਨਾਲ ਕਿ ਇਹ ਮੰਗ ਪੱਤਰ ਦਿੱਤਾ ਗਿਆ, ਇਸ ਸੰਬੰਧੀ ਦੋ ਸ਼ਬਦ। First of all, sir, thanks for your time. Sir, ਜਥੇਬੰਦੀ ਨੇ ਤੁਹਾਨੂੰ ਮੰਗ ਪੱਤਰ ਦਿੱਤਾ, ਇਸ ਸੰਬੰਧੀ ਦੋ ਸ਼ਬਦ।
ਦੇਖੋ ਜੀ, ਮੰਗ ਪੱਤਰ ਦਿੱਤਾ, ਜੋ ਵੀ ਇਹਨਾਂ ਨੇ ਸਾਨੂੰ ਪੁਆਇੰਟਸ ਰੇਜ਼ ਕੀਤੇ ਨੇ ਲੋਕਾਂ ਦੇ ਜਾਂ ਆਪਣੇ ਕਿਸਾਨਾਂ ਵੀਰ ਦੇ ਲਈ, ਮੁੜ ਵਸੇਬੇ ਲਈ, ਉਸ ਸੰਬੰਧੀ ਜਿਹੜੀ ਅਸੀਂ ਮੀਟਿੰਗ ਕਰਕੇ ਜੋ ਵੀ ਸਰਕਾਰਾਂ ਹਦਾਇਤਾਂ ਅਨੁਸਾਰ ਸਰਕਾਰ ਦੀਆਂ, ਉਸ ਸਮੇਂ ਅਸੀਂ ਸਾਰੀ ਚੀਜ਼ਾਂ ਜਿਹੜੀਆਂ ਇਹਨਾਂ ਨੂੰ ਪ੍ਰੋਵਾਈਡ ਕਰਾਵਾਂਗੇ।
ਧੰਨਵਾਦ ਜੀ, ਬਹੁਤ ਸ਼ੁਕਰੀਆ। ਡਿਪਟੀ ਕਮਿਸ਼ਨਰ ਦਫ਼ਤਰ ਗੁਰਦਾਸਪੁਰ ਸਾਡੇ ਨਾਲ ਕਿਸਾਨ ਜਥੇਬੰਦੀ ਪਹੁੰਚੀ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਵੀਰ ਜੀ, ਇਹਨਾਂ ਨੇ ਸਾਨੂੰ ਮੀਡੀਆ ਨੂੰ ਬੁਲਾਇਆ ਆ, ਅੱਜ ਕੀ ਮੁੱਦਾ ਆ, ਇਹ ਇੱਥੇ ਡੀਸੀ ਦਫ਼ਤਰ ਪਹੁੰਚੇ ਨੇ, ਮੁੱਖ ਕਾਰਨ ਕੀ ਆ? ਗੱਲ ਕਰਦੇ ਹਾਂ ਫਿਰ ਤੋਂ ਪਹਿਲਾਂ ਕੋਟਲਾ ਬਾਮਾ ਸਾਹਿਬ ਨਾਲ। ਬਾਮਾ ਸਾਹਿਬ, ਆਪਣੀ ਜਥੇਬੰਦੀ ਦਾ ਨਾਮ ਦੱਸੋ ਪਹਿਲਾਂ।
ਸਾਡੀ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਜਥੇਬੰਦੀ ਆ।
ਠੀਕ ਹੈ।
ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਹਾਂ ਹੜ੍ਹਾਂ ਦੇ ਮੁਤਾਬਕ, ਜੋ ਕਿ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਵਾ, ਘਰ ਢੱਠ ਗਏ ਆ, ਫਸਲਾਂ ਮਾਰੀਆਂ ਗਈਆਂ, ਮਤਲਬ ਹੱਦੋਂ ਵੱਧ ਨੁਕਸਾਨ ਆ ਤੇ ਸਰਕਾਰ ਆਉਂਦੀ ਆ ਤੇ ਤੁਰ ਜਾਂਦੀ ਆ।
ਠੀਕ ਹੈ ਜੀ। ਅੱਛਾ ਜੀ।
ਅਸੀਂ ਇਹ ਮੰਗ ਕਰਦੇ ਆ ਵੀ ਜਿਹੜੀ ਸਰਕਾਰ ਕਹਿ ਰਹੀ ਕਿ 20,000 ਰੁਪਈਆ ਅਸੀਂ ਦਾਂਗੇ ਕਿੱਲੇ ਦਾ, 20,000 ਤੇ ਕਿਸਾਨ ਦੀ ਲਾਗਤ ਵੀ ਨਹੀਂ ਜ਼ਿਆਦਾ ਆਉਂਦੀ ਆ।
ਜੀ।
ਸੋ ਇਹ ਐਵੇਂ ਮਜ਼ਾਕ ਜਿਹਾ ਸਰਕਾਰ ਕਰ ਰਹੀ ਆ। ਅਸੀਂ ਜੋ ਲਿਖ ਕੇ ਦਿੱਤਾ ਵੀ 70,000 ਘੱਟੋ ਘੱਟ ਸਾਨੂੰ ਮਿਲਣਾ ਚਾਹੀਦਾ ਕਿੱਲੇ ਦਾ, ਉਹ ਸਾਨੂੰ ਮਿਲਣਾ ਚਾਹੀਦਾ।
ਠੀਕ।
ਬਾਕੀ ਜਿਹੜੇ ਸਾਡੇ ਘਰ ਢੱਠੇ ਆ, ਸਾਡਿਆਂ ਜੋ ਵੀ ਪ੍ਰੋਬਲਮ ਨੇ, ਉਹ ਅਸੀਂ ਲਿਖ ਕੇ ਦਿੱਤੇ ਆ, ਉਹਨਾਂ 'ਤੇ ਗੌਰ ਕੀਤਾ ਜਾਵੇ। ਬਾਕੀ ਜਿਹੜੇ ਮਜ਼ਾਕ ਕਰਦੇ ਵੀ ਇਹ ਥੋੜ੍ਹਾ ਜਿਹਾ ਦੇ ਕੇ ਤੇ ਅਸੀਂ ਬਸ ਟਾਲ ਦਾਂਗੇ, ਉਹ ਗੱਲ ਸਾਨੂੰ ਮਨਜ਼ੂਰ ਨਹੀਂ। ਸਾਨੂੰ ਮੁਆਵਜ਼ਾ ਦੇਣਾ ਤਾਂ ਪੂਰਾ ਦਿਓ, ਨਹੀਂ ਤੇ ਨਾ ਦਿਓ।
ਅੱਛਾ, ਮਤਲਬ ਇਹਦੇ ਨਾਲ ਹੀ ਦਿਓ।
ਆ ਫਿਰ ਅਸੀਂ 10 ਵੀ ਕੀ ਕਰਨਾ?
ਠੀਕ ਹੈ, ਠੀਕ।
10-20 ਹਜ਼ਾਰ ਲੈ ਕੇ ਉਹ ਤੇ ਬੰਦੇ ਦੀ ਵਾਹੀ ਵੀ ਨਹੀਂ ਨਿਕਲਦੀ, ਤੇਲ ਦਾ ਵੀ ਨਹੀਂ ਖਰਚਾ ਆਉਂਦਾ।
ਮਿਹਰਬਾਨੀ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ?
ਮੁਆਵਜ਼ਾ ਮਿਲਣਾ ਚਾਹੀਦਾ ਪੂਰਾ। ਇੱਕ ਤੇ ਪਹਿਲਾਂ ਕਿਸਾਨ ਦਾ ਬੜਾ ਨੁਕਸਾਨ ਹੋਇਆ ਆ ਤੇ ਦੂਜਾ ਹੁਣ ਫਿਰ ਇਹ ਲੁੱਟ ਖਸੁੱਟ ਬੜੀ ਕਰਨ ਡਏ ਆ ਮੰਡੀਆਂ ਦੇ ਵਿੱਚ ਵੀ, ਕੋਈ ਪੂਰਾ ਰੇਟ ਨਹੀਂ ਮਿਲ ਰਿਹਾ।
ਜੀ। ਅੱਛਾ, ਮੰਡੀ ਦੇ ਝੋਨੇ ਦਾ ਭਾਅ ਵੀ ਘੱਟ ਮਿਲ ਰਿਹਾ?
ਹਾਂਜੀ।
ਅੱਛਾ ਜੀ।
ਪੂਰਾ ਰੇਟ ਨਹੀਂ ਮਿਲ ਰਿਹਾ ਸਹੀ। ਚਾਰ ਫਿਰ ਉਹ ਕਿਸਾਨ ਦੀ ਲੁੱਟ ਹੋ ਰਹੀ ਹੈ।
ਇਸ ਸੰਬੰਧ 'ਚ ਤੁਸੀਂ ਡੀਸੀ ਦਫ਼ਤਰ ਪਹੁੰਚੇ ਹੋ?
ਹਾਂਜੀ।
ਤੇ ਭਰੋਸਾ ਹੈ ਹੋਊਗੀ ਕਾਰਵਾਈ?
ਆਹ ਵੇਖੋ ਹੁਣ।
ਅੱਜ ਤੋਂ ਇੱਕ ਹਫ਼ਤਾ।
ਹਾਂਜੀ ਪੰਗੂ ਸਾਹਿਬ, ਜਿਵੇਂ ਉਹਨਾਂ ਨੇ ਕਿਹਾ ਕਿ ਭਾਜੀ ਝੋਨੇ ਦਾ ਰੇਟ ਘੱਟ ਮਿਲ ਰਿਹਾ ਆ, ਸਰਕਾਰ ਥੋੜ੍ਹਾ ਜਿਹਾ ਮੁਆਵਜ਼ਾ ਦੇ ਕੇ ਮਜ਼ਾਕ ਕਰ ਰਹੀ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਅਸੀਂ ਆਏ ਅੱਜ ਡੀਸੀ ਸਾਹਿਬ ਨੂੰ ਗੁਰਦਾਸਪੁਰ ਮੰਗ ਪੱਤਰ ਦੇਣ ਵਾਸਤੇ ਕਿ ਸਾਡੇ ਜਿਹੜੇ ਕਿਸਾਨਾਂ ਦਾ ਵੇਖੋ ਕਿੰਨਾ ਕਿੰਨਾ ਨੁਕਸਾਨ ਹੋਇਆ, ਕਿਸੇ ਦੀਆਂ ਫਸਲਾਂ ਵੀ ਖਰਾਬ ਹੋ ਗਈਆਂ, ਡੰਗਰਾਂ ਦਾ ਵੀ ਨੁਕਸਾਨ ਹੋ ਗਿਆ ਤੇ ਆਪਣੇ ਮਕਾਨਾਂ ਦਾ ਵੀ ਨੁਕਸਾਨ ਹੋਇਆ ਵਾ। ਇਹ ਜਿਹੜੀ ਸਰਕਾਰ ਹੈ, ਇਹ ਕਹਿ ਰਹੀ 36-37 ਹਜ਼ਾਰ ਇੱਕ ਪਸ਼ੂ ਦਾ ਦਿੱਤਾ ਜਾਵੇ। ਕਿੱਥੇ 1.5-1.5, 2-2 ਲੱਖ ਰੁਪਏ ਦੀਆਂ ਲੋਕਾਂ ਦੀਆਂ ਮੱਝਾਂ ਦਾ ਨੁਕਸਾਨ ਹੋਇਆ ਤੇ ਲੱਖ ਲੱਖ, 1.5-1.5 ਲੱਖ ਰੁਪਇਆ ਮਕਾਨਾਂ ਦਾ ਕਹਿਣ ਡੇ, ਲੋਕਾਂ ਨੇ ਕਰੋੜ ਕਰੋੜ ਰੁਪਇਆ ਕੋਠੀ ਦੇ ਉੱਤੇ ਲਾਇਆ। ਇਹਦਾ ਕਮ ਸੇ ਕਮ 50% ਤੇ ਭੁਗਤਾਨ ਕਰਨ, ਕਿਉਂਕਿ ਬਹੁਤ ਜ਼ਿਆਦਾ ਘੱਟ ਭੁਗਤਾਨ ਕਰ ਰਹੇ, ਇਹਦੇ ਨਾਲ ਤੇ ਉਹਦੀ ਰਿਪੇਅਰਿੰਗ ਵੀ ਨਹੀਂ ਹੋਣੀ ਮਕਾਨਾਂ ਦੀ।
ਠੀਕ।
ਬਾਕੀ ਇਹਨਾਂ ਨੂੰ ਚਾਹੀਦਾ ਕਿ 20,000 ਰੁਪਏ ਜਿਹੜਾ ਵਾ ਤੇਲ ਦਾ ਤੇ ਜਿਹੜਾ ਬੀਜ ਦਾ ਖਰਚਾ ਆ ਜਾਂਦਾ ਵਾ, ਘੱਟੋ ਘੱਟ ਵੀ ਕਿਸਾਨ ਨੂੰ 70,000 ਰੁਪਏ ਮਿਲਣਾ ਚਾਹੀਦਾ। ਨੰਬਰ 2, ਮੰਡੀਆਂ ਦੇ ਵਿੱਚ ਜਾ ਰਹੇ ਨੇ ਕਿਸਾਨ, ਰੋਲ ਰਹੇ ਨੇ, 2200 2500 ਰੁਪਏ ਰੇਤਾ ਹਲੇ ਜਿਹੜੀ ਆ 1509 ਵਿਕ ਰਹੀ ਆ, ਉਹਦੇ ਕਰਕੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ, ਕਿਉਂਕਿ 15-20 ਕੁਇੰਟਲ ਨਿਕਲਦੀ ਆ, ਉਹ ਓਨਾ ਕੁ ਮੰਨ ਲਓ ਖਰਚਾ ਹੋਇਆ ਵਾ ਤੇ ਓਨੇ ਕੁ ਪੈਸੇ ਮਿਲਣ ਡਏ ਆ। ਘੱਟੋ ਘੱਟ ਵੀ ਤੈਅ ਜਿਹੜਾ ਰੇਟ ਹੈ 3500 ਤੋਂ ਉੱਪਰ ਹੋਣਾ ਚਾਹੀਦਾ ਵਾ। ਬਾਕੀ ਜਿਹੜੇ ਤੁਸੀਂ ਖਾਦ ਦਵਾਈਆਂ ਦੀ ਗੱਲ ਕਰਦੇ, ਜਿਹੜੇ ਕਿਸਾਨਾਂ ਦੇ ਨਾਲ ਲੁੱਟਮਾਰ ਕਰ ਰਹੇ ਦੁਕਾਨਾਂ ਵਾਲੇ, ਉਹ ਖਾਦ ਜਿਹੜੀ ਹੈ 2-2000 22-2200 ਨੂੰ ਬੋਰੀ ਵੇਚਣ ਡੇ ਡਾਈ ਦੀ, ਕਿੱਥੇ 1400 ਰੁਪਏ ਰੇਟ ਆ ਤੇ ਨਾਲ ਉਹਦੇ ਦੇ ਰਹੇ ਨੇ ਸਮਾਨ, ਦਵਾਈਆਂ ਜਿਹੜੀ 100 ਰੁਪਏ ਦਾ ਪੈਕਟ ਆਉਂਦਾ, 4-400 ਦਾ ਪੈਕਟ ਵੇਚੀ ਜਾਂਦੇ ਨੇ।
ਜੀ। ਮਤਲਬ ਪੈਸਟੀਸਾਈਡ ਵੀ ਨਾਲ ਦਿੰਦੇ ਧੱਕੇ ਨਾਲ?
ਹਾਂਜੀ, ਲੋਕੀ ਕੀ ਆ ਕਿ ਇਹਦੇ ਉੱਤੇ ਇਹਨਾਂ ਨੂੰ ਪ੍ਰਸ਼ਾਸਨ ਨੂੰ ਚਾਹੀਦਾ ਇਸ ਚੀਜ਼ਾਂ ਦੇ ਉੱਤੇ ਕੰਟਰੋਲ ਕਰਨਾ, ਕਿ ਕਿਸਾਨ ਯੂਨੀਅਨ ਇਹਨਾਂ ਚੀਜ਼ਾਂ ਦੇ ਉੱਤੇ ਜੇ ਤੰਨਾ ਕੱਸੇਗੀ ਤੇ ਫਿਰ ਇਹਨਾਂ ਪ੍ਰਸ਼ਾਸਨ ਨੂੰ ਜਿਹੜਾ ਵੀ ਉਹ ਮੁੜ ਕੇ ਅੱਗ ਲੱਗਣੀ ਆ। ਇਸ ਕਰਕੇ ਅਸੀਂ ਕਹਿੰਦੇ ਵੀ ਤੁਸੀਂ ਜਿਹੜਾ ਇਸ ਚੀਜ਼ ਦੇ ਉੱਤੇ ਐਕਸ਼ਨ ਲਓ ਤੇ ਰੇਟ ਜਿਹੜਾ ਸਹੀ ਸਾਨੂੰ ਕਿਸਾਨਾਂ ਨੂੰ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।